ਸੜਕ ਦੁਰਘਟਨਾਵਾਂ ਵਿੱਚ ਜ਼ਖਮੀ ਹੋਏ ਵਿਅਕਤੀਆਂ ਨੂੰ ਮੁੱਢਲੀ ਸਹਾਇਤਾ ਦੇਣ ਅਤੇ ਨਜ਼ਦੀਕੀ ਸਰਕਾਰੀ ਹਸਪਤਾਲ ਵਿੱਚ ਪਹੁੰਚਾਉਣ ਲਈ ਸਰਕਾਰ ਵੱਲੋਂ ਪਹਿਲ ਕਦਮੀ ਕਰਦੇ ਹੋਏ ਸੜਕ ਸੁਰੱਖਿਆ ਫੋਰਸ ਦੀ ਇੱਕ ਗੱਡੀ ਹੈਡੋ ਚੌਂਕੀ ਨੂੰ ਦਿੱਤੀ ਗਈ। ਇਸ ਗੱਡੀ ਦੇ ਵਿੱਚ ਹਰ ਸਮੇਂ ਐਨਜੀਓ ਦੇ ਨੌਜਵਾਨ ਅਤੇ ਇੱਕ ਲੇਡੀ ਪੁਲਿਸ ਕਨਸਟੇਬਲ ਵੀ ਮੌਜੂਦ ਰਹੇਗੀ ਸੜਕ ਹਾਦਸੇ ਵਿੱਚ ਹੋਏ ਜ਼ਖਮੀਆਂ ਨੂੰ ਮੁਡਰਲੀ ਸਹਾਇਤਾ ਦੇਣ ਲਈ ਇਹ ਤਿੰਨੋਂ ਮੁਲਾਜ਼ਮ ਬਹੁਤ ਹੀ ਕਾਰਗਰ ਸਿੱਧ ਹੋਣਗੇ ਜੇਕਰ ਸੜਕ ਉੱਤੇ ਕੋਈ ਹਾਦਸਾ ਹੁੰਦਾ ਹੈ ਤਾਂ 112 ਨੰਬਰ ਡਾਇਲ ਕਰਕੇ ਸੜਕ ਸੁਰੱਖਿਆ ਫੋਰਸ ਦੀ ਸਹਾਇਤਾ ਲਈਤੀ ਜਾ ਸਕਦੀ ਹੈ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮਾਂ ਨੂੰ ਬਕਾਇਦਾ 3 ਮਹੀਨੇ ਦੀ ਮੁਡਰਲੀ ਸਹਾਇਤਾ ਦੇਣ ਲਈ ਟ੍ਰੇਨਿੰਗ ਦਿੱਤੀ ਗਈ ਹੈ ਜਿਸ ਵਿੱਚ ਅਗਰ ਕਿਸੇ ਜ਼ਖਮੀ ਮਰੀਜ਼ ਨੂੰ ਸੀਪੀਆਰ ਵੀ ਦੇਣਾ ਪਵੇ ਤਾਂ ਉਹੋ ਵੀ ਦੇ ਸਕਦੇ ਹਨ ਰਿਪੋਰਟ ਜਨ ਕਲਿਆਣ ਟੀਵੀ ਪੱਤਰਕਾਰ ਹਨੀਸ਼ ਕੌਸ਼ਲ ਸਮਰਾਲਾ ਇਹ ਸਾਡੇ ਸੀਨੀਅਰ ਅਫਸਰਾਂ ਦੇ ਅਨੁਸਾਰ ਵੱਲੋਂ ਜਿਹੜੀ ਆ ਰੋਡ ਐਕਸੀਡੈਂਟ ਦੇ ਇਹਨੂੰ ਮਤੇ ਨਜ਼ਰ ਰੱਖਦੇ ਹੋਏ ਇਹ ਗੱਡੀ ਜਿਹੜੀ ਸਾਡੀ ਹੈਡ ਹੌਨ ਸਾਡੀ ਹੱਦ ਤੋਂ ਲੈ ਕੇ ਨੀਲੋ ਸਾਡੀ ਜਿਹੜੀ ਹੱਦ ਪੈਂਦੀ ਆ ਉੱਥੇ ਤੱਕ ਇਹ ਰੋਡ ਕਵਰ ਕਰੂਗੀ ਇਹਦੇ ਵਿੱਚ ਇੱਕ ਐਨਜੀਓ ਨੇ ਸਹਿबान ਨੇ ਤੇ ਦਿਨ ਵਾਲੀ ਸ਼ਿਫਟ ਦੇ ਵਿੱਚ ਇੱਕ ਲੇਡੀ ਕਨਸਟੇਬਲ ਆ ਤੇ ਦੋ ਜਵਾਨ ਹੋਰ ਨੇ ਐਵੇਂ ਹੀ ਰਾਤ ਨੂੰ ਵੀ ਜਿਹੜਾ ਇੱਕ ਐਨਜੀਟੀ ਦੇ ਤਿੰਨ ਜਵਾਨ ਰਾਤ ਨੂੰ ਹਾਜ਼ਰ ਰਹਿਣਗੇ ਸਾਰਾ ਜਿਹੜੀ ਵਧੀਆ ਗੱਲ ਹੈ ਇਸ ਗੱਡੀ ਦੀ ਇਹਦੇ ਵਿੱਚ ਫਸਟ ਏਡ ਜਿਹੜੀ ਕਿਟ ਹੈ ਉਹ ਵੀ ਪ੍ਰੋਪਰ ਤੇ ਰਿਸਪੌਂਸ ਟਾਈਮ ਵੀ ਜਿਹੜਾ ਹੈ ਇਹਦੇ ਵਿੱਚ ਕੈਮਰਾ ਸਾਡੇ ਔਨ ਹੈ ਨਾ ਸਾਰਾ ਗੱਡੀ ਦੇ ਵਿੱਚ ਹੀ ਜੇ ਸੀਨ ਤੇ ਵੀ ਜਾਣਗੇ ਸਾਰੀਆਂ ਹੀ ਚੀਜ਼ਾਂ ਰਿਕਾਰਡ ਹੋਣਗੀਆਂ ਉਹਦਾ ਮਾਡਰਨ ਜਿੰਨੀ ਵੀ ਹੈ ਟੈਕਨੀਕ ਹੈ ਉਹ ਵੀ ਇਸ ਗੱਡੀ ਦੇ ਵਿੱਚ ਯੂਜ਼ ਕਰ ਰਹੇ ਹਾਂ ਜੇ ਕਿਤੇ ਰੋਡ ਤੇ ਐਕਸੀਡੈਂਟ ਹੁੰਦਾ ਵਾ ਤਾਂ ਉੱਥੇ ਵੀ ਕੋਈ ਫੋਨ ਕਰਕੇ ਬੁਲਾ ਸਕਦਾ ਕਿਹੜਾ ਨੰਬਰ ਤੇ ਬੁਲਾ ਸਕਦਾ ਜਿਹੜਾ ਮਰਜੀ 112 ਤੇ ਕਾਲ ਆਂਦੀ ਜਾਂ ਹੋਰ ਲੋਕਲ ਵੀ ਤੁਸੀਂ ਫੋਨ ਕਰ ਸਕਦੇ ਵੀ ਜਿਹੜੀ ਦੇ ਥਾਣਾ ਵੀ ਫੋਨ ਕਰੋਗੇ ਤਾਂ ਇਮੀਡੀਟਲੀ ਵਿਥਨ ਲੋ ਟਾਈਮ ਜਿਹੜਾ ਉਥੇ ਇਹ ਸਾਡੀ ਗੱਡੀ ਜੀ ਰਿਪੋਰਟ ਕਿੰਨੇ ਮੈਂਬਰ ਹੁੰਦੇ ਆ ਜੀ ਨਾਲ ਇਹਦੇ ਵਿੱਚ ਮੈਂ ਤੁਹਾਨੂੰ ਦੱਸਿਆ ਵੀ ਇੱਕ ਐਨਜੀਓ ਹੋਊਗਾ ਆਪਣਾ ਥਾਣੇ ਦਾ ਸਰਵ ਸ਼ਵੀਰ ਦੀ ਸ਼ਿਫਟ ਦੇ ਵਿੱਚ ਇੱਕ ਲੀਡੀ ਕਨਸਟੇਬਲ ਤੇ ਦੋ ਜਵਾਨ ਆਉਣਗੇ 24 ਘੰਟੇ ਹਾਂ 24 ਘੰਟੇ ਰਹੂਗੀ ਤੇ ਰਾਤ ਦੀ ਸ਼ਿਫਟ ਦੇ ਵਿੱਚ ਵੀ ਇੱਕ ਐਨਜੀਓ ਦੇ ਤਿੰਨ ਜਵਾਨ ਆਉਣਗੇ ਕਿ ਜਿਹੜੇ ਐਕਸੀਡੈਂਟ ਦੇ ਮੋਡੂਲ ਦੀ ਸਹਾਇਤਾ ਹੁੰਦੀ ਹੈ ਕਿਹੜੀ ਕਿਹੜੀ ਸਹਾਇਤਾ ਦਿੱਤੀ ਜਾਣਗੀਆਂ ਉਹਨਾਂ ਬੋਲੋ ਫਰਸਟ ਏਡ ਜਿਹੜੀ ਫਰਸਟ ਏਡ ਜਿੰਨੀ ਵੀ ਆ ਸਾਡੇ ਕੋਲ ਫਰਸਟ ਏਡ ਗੇਟਾ ਹੈ ਨਾ ਜੋ ਉਹਨਾਂ ਨੂੰ ਟ੍ਰੇਨਿੰਗ ਦਿੱਤੀ ਗਈ ਹੈ ਉਹ ਜਿਹੜੀ ਵੀ ਮੌਕੇ ਦੇ ਜਿੰਨੀ ਵੀ ਆ ਦੇ ਸਕਣਗੇ ਫਰਸਟ ਏਡ ਉਹ ਬਿਲਕੁਲ ਦਿੱਤੀ ਜਾਊਗੀ ਤੇ ਉਸ ਤੋਂ ਬਾਅਦ ਇਮੀਡੀਟਲੀ ਹਸਪਤਾਲ ਲੈ ਜਾਏਗਾ ਜੀ ਕਿਨਾਂਵਾਂ ਜੀ ਇਸੇ ਤਰ੍ਹਾਂ ਸੇਮ ਲ ਤੁਹਾਡੀ ਮੂਡੀ ਦੀ ਸਹਾਇਤਾ ਕਿੰਨਾ ਨੰਬਰ ਡਾਇਲ ਕਰੇ ਤੇ ਆਏਗੀ ਤੇ ਕਿਹੜੀਆਂ-ਕਿਹੜੀਆਂ ਸੇਵਾਵਾਂ ਜਿਹੜੀਆਂ ਇਹਦੇ ਵੀ ਪ੍ਰੋਵਾਈਡ ਕੀਤੀਆਂ ਜਾਣਗੀਆਂ ਸਰ ਆਪਣੇ ਨਾ 112 ਨੰਬਰ ਡਾਇਲ ਕਰੋ ਤੇ ਗੱਡੀ 10-15 10 ਮਿੰਟ ਚ ਉੱਥੇ ਪਹੁੰਚੂਗੀ ਤੇ ਉਹ ਤੋਂ ਬਾਅਦ ਸਾਡੇ ਕੋਲ ਫਰਸਟ ایڈ ਵੀ ਆਈ ਮੌਕੇ ਤੇ ਅਸੀਂ ਜੋ ਵੀ ਸੱਟ ਫੇਟ ਵੱਜੀ ਆ ਉਹਦਾ ਫਰਸਟ ایڈ ਕਰਾਂਗੇ ਜੀ ਫੱਕ ਜੀ ਹਸਪਤਾਲ ਪਹੁੰਚਣ ਤੇ ਹਸਪਤਾਲ ਚ ਜਾਵਾਂਗੇ ਜੀ ਗੱਡੀ ਵਿੱਚ ਕਿੰਨੇ ਮੈਂਬਰ ਹੋਣਗੇ ਜੀ ਗੱਡੀ ਦੇ ਵਿੱਚ ਜੀ 4 ਮੈਂਬਰ ਹੋਣਗੇ ਇੱਕ ਸੈਪਟ ਦੇ ਵਿੱਚ ਇੱਕ ਐਨ ਜੀਓ ਤਿੰਨ ਕਾਂਸਟੇਬਲ ਜੀ ਇਸ ਇਸੇ ਤਰ੍ਹਾਂ ਹੀ ਰਾਤ ਨੂੰ ਆਈ ਸੀਪੀਆਰ ਦੀ ਸਖਲਾਈ ਦਿੱਤੀ ਗਈ ਹੈ ਜੀ ਹਾਂਜੀ ਇਹਦੇ ਬਾਰੇ ਸਪੈਸ਼ਲ ਸਖਲਾਈ ਦਿੱਤੀ ਗਈ ਆ ਮੁਲਾਜ਼ਮਾਂ ਨੂੰ ਸਾਰਿਆਂ ਨੂੰ ਤੇ ਦੱਸਿਆ ਗਿਆ ਫਰਸਟ ایڈ ਬਾਰੇ ਵੀ ਕਿਵੇਂ ਇਹਦਾ ਇਲਾਜ ਕਰਨਾ ਕਿਵੇਂ ਪੱਟਨ ਬੱਟੀ ਕਰਨੀ ਆ ਤੇ ਇਹਦੇ ਬਾਰੇ ਜਾਣਕਾਰੀ ਦਿੱਤੀ ਗਈ ਤਾਂ ਇਹ ਜੀ ਆਕਸੀਜਨ ਵਗੈਰਾ ਫਰਸਟ ایڈ ਜਿਹੜੀ ਹੁੰਦੀ ਹੈ ਆਪਣੇ ਕੋਲ ਨਹੀਂ ਸਾਡੇ ਕੋਲ ਆਕਸੀਜਨ ਨਹੀਂ ਹੈਗੀ ਜੀ ਆਕਸੀਜਨ ਹਸਪਤਾਲ ਦੇ ਵਿੱਚ ਮਿਲੂਗੀ ਜੀ ਤੇ ਉੱਥੇ ਅਸੀਂ ਦਾਖਲ ਕਰਾਵਾਂਗੇ ਫਰਸਟ ایڈ ਤੋਂ ਇਲਾਵਾ ਇਹਦੇ ਹੋਰ ਕੋਈ ਸਹੂਲਤ ਨਹੀਂ ਔਰ ਸੋਲਜੀ ਜੇ ਮੈਂ ਰੋਡ ਤੇ ਕੋਈ ਵਹੀਕਲ ਖੜਾ ਜੀ ਉਹਨੂੰ ਸਾਈਡ ਤੇ ਕਰਾਉਣਾ ਜੀ ਤੇ ਕੋਈ ਕ੍ਰੇਨ ਵਗੈਰਾ ਬਲਾਕੇ ਜਾਂ ਜਿੱਤੇ ਜਿੰਨੀ ਕੁ ਸਹਾਈਤਾ ਹੋ ਸਕੀ ਅਸੀਂ ਆਪਣੇ ਆਪ ਪਰ ਜੋ ਵੀ ਕਰਾਂਗੇ ਤੇ ਸਾਡੀ ਇਹ ਮੋੜਲਾ ਫਰਜ ਹੈ ਜੀ ਟ੍ਰੇਨਿੰਗ ਤੁਹਾਨੂੰ ਕਿਹੜੀ ਕਿਹੜੀ ਦਿੱਤੀ ਮਿਲੀ ਇਹਦੇ ਵਿੱਚ ਸਾਨੂੰ ਇਹਦੇ ਵਿੱਚ 3 ਮਹੀਨੇ ਦੀ ਟ੍ਰੇਨਿੰਗ ਮਿਲੀ ਹੈ ਜਿਸ ਦੇ ਵਿੱਚ ਸਾਨੂੰ ਕੋਈ ਸੱਟ ਲੱਗ ਜਾਂਦੀ ਹੈ ਉਹਦਾ ਕਿਵੇਂ ਬਲੈਡਿੰਗ ਨੂੰ ਰੋਕਣਾ ਹੈ ਸੀਪੀਆਰ ਬਾਰੇ ਵੀ ਸਾਨੂੰ ਦੱਸਿਆ ਗਿਆ ਸਾਰਾ ਕੁਝ ਸਾਨੂੰ ਮਤਲਬ ਕਿਵੇਂ ਮੋੜਲੀ ਸਹਾਈਤਾ ਦੇਣੀ ਹੈ ਕਿਵੇਂ ਮਤਲਬ ਜੇ ਕਿਸੇ ਦੀ ਲੱਤ ਟੁੱਟ ਜਾਂਦੀ ਹੈ ਤਾਂ ਉਹਨੂੰ ਲਤ ਨੂੰ ਕਿਵੇਂ ਬੰਨਣਾ ਹੈ ਉਹ ਸਾਰੀ ਸਾਨੂੰ ਟ੍ਰੇਨਿੰਗ ਦਿੱਤੀ ਗਈ ਹੈ। ਫਸਟ-ਏਡ ਕਿੱਟ ਦੇ ਵਿੱਚ ਥੋੜਾ ਕੀ-ਕੀ ਸਮਾਨ ਆ? ਫਸਟ-ਏਡ ਕਿੱਟ ਦੇ ਵਿੱਚ ਹੁਣ ਸਾਡੇ ਕੋਲ ਇੱਕ ਤਾਂ ਪੱਟੀ ਹੈ ਜੀ। ਬਾਕੀ ਐਂਟੀਬਾਇਓਟਿਕ ਗੋਲੀਆਂ ਵੀ ਹੈ ਤੇ ਹੋਰ ਬਹੁਤ ਕੁਝ। ਗੋਲੀਆਂ ਬਗੜਾ ਦਰਦ ਦੀਆਂ? ਹਾਂ ਦਰਦੀਆਂ ਗੋਲੀਆਂ। ਤੇ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ सबसक्राइब करना ना भूलो बेल आईकोन भी ऑन कर दो ताकि जो भी नमी तो नमी कोई न्यूज अपलोड तो नोटिफिकेशन करिएफे तो तक जल्द तो जल्द पहुंच जाए सबसक्राइब सब्सक्राइब कल्याण टीवी